ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਟਾਈਮ ਹੋ ਗਿਆ ਜੀ ਦਸ ਵਜੇ ਤੇ ਦਸ ਮਿੰਟ ਰਹਿ ਗਏ ਮੈਨੂੰ ਲੱਗਦਾ। ਸਬਜ਼ੀ ਬਣਾਤੀ ਮੈਂ ਗਾਜਰਾਂ ਦੀ। ਬਾਹਰੇ ਧੁੰਦ ਦੇਖੋ, ਕੁਛ ਨਹੀਂ ਦੀਂਹਦਾ। ਲਓ ਜੀ, ਬੁਰਾ ਹਾਲ ਹੈ ਜਮੀ। ਹਸਪ੍ਰੀਤ ਦਾ ਪੇਪਰ ਹੈ, ਮਸਾਂ ਗਈ ਹੈ ਦੇਣ ਅੱਜ। ਸੈਫੀ ਚੁੱਲ੍ਹੇ ਮੂਹਰੇ ਬੈਠਾ ਪੀੜ੍ਹੀ ਤੇ, ਤੇ ਇੱਧਰ ਸਰਦਾਰ ਜੀ ਨਹਾ ਰਹੇ ਨੇ। ਮੈਂ ਪਾਰਸਲ ਪੈਕ ਕਰਤੇ ਇਹਦੇ ਵਿੱਚ। ਦੇਖੋ ਹੁਣ ਪੂਰੇ ਜਾਣਗੇ ਪਤਾ ਨਹੀਂ ਨਾ। ਵੱਡਾ ਪਾਰਸਲ ਅੱਜ ਮੈਨੂੰ ਐਂ ਲੱਗਦਾ ਵੀ ਇਹ ਰੱਖਣਾ ਪਊਗਾ, ਇਹ ਕੱਲ੍ਹ ਨੂੰ ਲਾ ਦੇਣਗੇ, ਛੋਟੇ ਲੈ ਜਾਣਗੇ ਅੱਜ। ਇੱਧਰ ਆਪਾਂ ਸੈਟਿੰਗ ਕਰਨੀ ਹੈ ਕੁਛ ਕੁ ਤਾਂ ਟੇਬਲ ਤੇ ਆ, ਗੱਦਾ ਤਾਂ ਮੈਂ ਰਾਤ ਵਿਹਲਾ ਕਰਤਾ ਤੀ। ਹੁਣ ਮੈਂ ਰੋਟੀ ਬਣਾ ਦਾਂ, ਇਹਨਾਂ ਨੂੰ ਭੇਜਾਂ ਕਰਾਂ ਪਹਿਲਾਂ, ਲੇਟ ਹੋ ਜਾਂਦੀ ਮੈਂ ਰੋਜ਼, ਕੀ ਕਰੀਏ। ਲਓ ਜੀ, ਸਬਜ਼ੀ ਤੇ ਮੈਂ ਸਵੇਰ ਦੀ ਲੱਗੀ ਹੋਈ ਆ ਸੱਤ ਵਜੇ ਦੀ। ਪਹਿਲਾਂ ਚੀਰੀਆਂ ਗਾਜਰਾਂ ਮਟਰ, ਫਿਰ ਬਣਾਈ ਹੈ ਚੁੱਲ੍ਹੇ ਮੂਹਰੇ, ਨਾਲੇ ਸੇਕੀ ਗਏ ਬੈਠੇ, ਨਾਲੇ ਸਬਜ਼ੀ ਬਣਾਈ ਗਏ। ਹੁਣ ਮੈਂ ਰੋਟੀ ਬਣਾ ਦਈਏ ਪਹਿਲਾਂ, ਫਿਰ ਮਿਲਦੇ ਹਾਂ ਜੀ। ਪੇਪਰ ਦੇ ਕੇ ਮੁੜੀ ਇਹ, ਆ ਕੇ ਫੋਨ ਕਰੀ ਗਈ, ਮੈਨੂੰ ਤਾਂ ਫਿਰ ਪਤਾ ਲੱਗਿਆ ਵੀ ਪੀਤੀ ਵੀ ਮੁੜੀ ਅੱਜ। ਪਤਾ ਕਿ ਇੱਕ ਤਾਂ ਨਾ ਰੋਜ਼ ਡੇਲੀ ਇੰਨੀ ਠੰਡ 'ਚ ਸੁਨਾਮ ਜਾਣਾ ਪੈਂਦਾ ਸਕੂਟਰੀ 'ਤੇ। ਅੱਜ ਮੇਰਾ ਜਾਣਾ ਮੈਂ ਅੱਜ ਵੀ ਤੀ, ਪਰ ਅੱਜ ਮੇਰੇ ਸਰੀਰ ਨੇ ਇਜਾਜ਼ਤ ਨਹੀਂ ਦਿੱਤੀ। ਅੱਜ ਫਿਰ ਮੈਂ ਐਂ ਪਈ ਰਹੀ ਬਸ। ਕੱਲ੍ਹ ਬਾਹਲੀ ਠੰਡ ਤੀ ਜਦੋਂ ਅਸੀਂ ਇਹ ਚਾਦਰਾਂ ਤੇ ਆਹ ਲੈ ਕੇ ਆਏ ਹਾਂ, ਬਹੁਤ ਠੰਡ ਲੱਗੀ। ਅੱਜ ਫਿਰ ਮੈਂ ਆਖਿਆ ਵੀ ਹਜੇ ਕੱਲ੍ਹ ਦਾ ਦਿਨ ਸੂਟ ਰੈਡੀ ਹੋਣਗੇ, ਉਹ ਤਾਂ ਚੱਲ ਦੀਦੀ ਦਾ ਪਾਰਸਲ ਭੇਜਣਾ ਜੀ ਆਪਾਂ ਨੇ ਅਮਰੀਕਾ। ਮੈਂ ਕਿਹਾ ਉਹ ਤਾਂ ਦ- ਬਸ ਉੱਥੋਂ ਦੁਕਾਨ ਤੋਂ ਲੈ ਕੇ ਉਹ 'ਚ ਹੀ ਪਾਉਣੇ ਨੇ ਹਨਾ ਲਿਫਾਫੇ, ਹਾਂਜੀ ਵਾਲਾ ਕੰਮ ਹੈ, ਉਹ ਜ਼ਿਆਦਾ ਨਹੀਂ ਹੈਗਾ। ਜ਼ਿਆਦਾ ਤਾਂ ਇਹੀ ਕੰਮ ਤੇ ਵੀ ਆਪਾਂ ਨੂੰ ਚੀਜ਼ ਖਰੀਦਣ ਦੇ ਟਾਈਮ ਲੱਗ ਜਾਂਦਾ। ਬਸ ਪਰਸੋਂ ਤੱਕ ਟੇਲਰ ਸਟਿਚਿੰਗ ਸਾਰੀ ਓਕੇ ਕਰ ਦੇਣਗੇ। ਪਰਸੋਂ ਨੂੰ ਆਪਾਂ ਪਾਰਸਲ ਹੈ ਜਿਹੜਾ ਉਹਨਾਂ ਦਾ ਲਗਾ ਦਾਂਗੇ। ਉਹ ਦੀਦੀ ਦਾ ਰੱਖਿਆ ਹੋਇਆ ਜੀ ਨਵੇਂ ਸਾਲ ਤੇ ਪ੍ਰੋਗਰਾਮ ਪਾਠ ਦਾ। ਉਹ ਕਹਿੰਦੇ ਵੀ ਸਾਡੇ ਕੋਲੇ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਵੀ ਸਾਨੂੰ ਛੱਬੀ ਸਤਾਈ ਦਾ ਹੈਗਾ ਵੀ ਚੱਲ ਅਠਾਈ ਉਨੱਤੀ ਤੱਕ ਉਹਨਾਂ ਨੂੰ ਮਿਲਣਾ ਚਾਹੀਦਾ ਪਾਰਸਲ। ਪਰਸੋਂ ਤੱਕ ਕੋਸ਼ਿਸ਼ ਹੈ ਵੀ ਪੂਰੀ ਆਪਾਂ ਪਾਰਸਲ ਹੈ ਜਿਹੜਾ ਉਹਨਾਂ ਦਾ ਲਗਾ ਦਈਏ। ਕੱਲ੍ਹ ਨੂੰ ਬੱਸ 'ਤੇ ਕੜਾਹੀ ਆ ਜੂਗੀ, ਕੜਾਹੀ ਵੀ ਉਹਨਾਂ ਦੀ ਬੱਸ 'ਤੇ ਕਿਹਾ ਵੀ ਬੱਸ 'ਤੇ ਫੜਾ ਦਿਓ। ਡੇਢ ਕੁ ਵਜੇ ਤਕਰੀਬਨ ਸੁਨਾਮ ਬੱਸ ਆ ਜਾਂਦੀ ਹੈ। ਪਹਿਲਾਂ ਮੈਂ ਵੀਡੀਓ ਬਣਾਈਆਂ ਨੇ ਸੂਟਾਂ ਦੀਆਂ, ਬਹੁਤ ਔਖੀ ਹੋ ਕੇ ਸਾਹ ਨਾਲ ਸਾਹ ਨਾਲ ਰਲੇ। ਇੱਕ ਕੱਲ੍ਹ ਨੂੰ ਪਲਾਨ ਬਣਾ ਰੱਖਿਆ ਸ੍ਰੀ ਫਤਿਹਗੜ੍ਹ ਸਾਹਿਬ ਜਾਣ ਦਾ, ਕੱਲ੍ਹ ਨੂੰ ਤਾਂ ਪੱਕਾ ਹੀ ਬਣਾ ਲਿਆ। ਦੋ ਤਿੰਨ ਦਿਨ ਹੋ ਗਏ ਤੇ ਸਾਨੂੰ ਰਿਆਂ ਜਿਹੀਆਂ ਬਦਲਦਿਆਂ ਨੂੰ, ਕਦੇ ਕੋਈ ਕਿਵੇਂ ਕੰਮ ਹੋ ਜਾਂਦਾ, ਕੋਈ ਡਿੱਕਾ ਹੋ ਜਾਂਦਾ। ਇੱਕ ਥੋੜ੍ਹੀ ਜਿਹੀ ਠੰਡ ਕਰਕੇ ਜ਼ਿਆਦਾ ਐਂ ਤੀ ਵੀ ਧੁੰਦ ਧਰੇਲਾ ਹੈ ਨਾ। ਤੇ ਚਲੋ ਜੀ, ਹੁਣ ਵਾਹਿਗੁਰੂ ਨੂੰ ਮਨਜ਼ੂਰ ਹੋਇਆ, ਤੜਕੇ ਆਪਾਂ ਛੇ ਕੁ ਵਜੇ ਦਾ ਟਾਈਮ ਹੈ, ਜਾਵਾਂਗੇ ਸ੍ਰੀ ਫਤਿਹਗੜ੍ਹ ਸਾਹਿਬ। ਆਥਣ ਨੂੰ ਮੁੜ ਕੇ ਆਉਣਾ, ਰਹਿਣ ਦਾ ਪਲਾਨ ਨਹੀਂ ਹੈ ਜੀ। ਮੈਨੂੰ ਐ ਟੈਨਸ਼ਨ ਹੈ ਵੀ ਕਿਤੇ ਰਾਤ ਰੂਤ ਨੂੰ ਮੱਝ ਨਾ ਸੂਪੇ, ਤਾਂ ਅੱਜ ਦੀ ਰਾਤ ਤੇ ਕੱਲ੍ਹ ਦਾ ਦਿਨ ਲੰਘਾ ਦੇ, ਹੁਣ ਇਸ ਤੋਂ ਬਾਅਦ ਫਿਰ ਕੋਈ ਉਹ ਨਹੀਂ। ਸਾਨੂੰ ਇੰਨੇ ਦਿਨ ਹੋ ਗਏ ਦੇਖਦੇ ਨੇ, ਉਹ ਤੋਂ ਸੂਈ ਨਹੀਂ ਹੈਗੀ। ਅੱਜ ਨਹੀਂ ਬੈਠੀ ਜੀ, ਸਾਰੇ ਦਿਨ ਦੀ ਖੜੀ ਹੈ। ਹੁਣ ਮੈਨੂੰ ਟੈਨਸ਼ਨ ਹੋਈ ਪਈ ਆ ਵੀ ਸਵੇਰੇ ਕਿਤੇ ਐਟ ਏ ਟਾਈਮ ਨਾ ਜਵਾਬ ਦੇਣਾ ਪੈ ਜੀ। ਚਲੋ ਬਾਕੀ ਜੇ ਪਰਮਾਤਮਾ ਦਾ ਹੁਕਮ ਹੋਇਆ, ਕਿੱਥੋਂ ਦਾ ਅੰਨ ਜਲ ਦਾਣਾ ਪਾਣੀ ਖਾਣਾ ਪੀਣਾ, ਜਿੱਥੇ ਆਪਾਂ ਹਨਾ ਵਾਹਿਗੁਰੂ ਨੂੰ ਜਾ ਕੇ ਮੱਥਾ ਟੇਕਣਾ, ਕਰਮਾਂ 'ਚ ਹੋਇਆ ਤਾਂ ਜ਼ਰੂਰ ਜਾਇਆ ਜਾਊਗਾ, ਨਹੀਂ ਚਲੋ ਪਰਮਾਤਮਾ ਦੀ ਮਰਜ਼ੀ ਹੈ ਜੀ। ਇੱਕ ਵਾਰ ਵੈਸੇ ਮੈਂ ਜਾਇਆ ਹੀ, ਤੁਹਾਨੂੰ ਪਤਾ ਹੀ ਆਪਾਂ ਵਲੌਗ ਬਣਾਇਆ ਸੀ। ਲਓ ਜੀ, ਭੈਣਾਂ ਨੇ ਕਾਫੀ ਮੈਸੇਜ ਕੀਤੇ ਵੀ ਤੁਸੀਂ ਜਿਹੜੇ ਲੈ ਕੇ ਆਏ ਹੋ ਦੀਦੀ ਵਾਸਤੇ ਸਮਾਨ, ਉਹਨਾਂ ਦਾ ਕਾਫੀ ਸਮਾਨ ਹਜੇ ਰਹਿੰਦਾ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕੋਈ ਪਾਰਸਲ ਪੈਕ ਕਰਾਂਗੇ। ਇਹ ਨਾ ਮੈਂ ਪਹਿਲਾਂ ਥਾਲ ਸੀ ਉਹ ਦੂਸਰੇ ਦੇਖੇ ਸੀ ਕਿ ਜਿਹੜੀਆਂ ਉਹ ਪਹਿਲਾਂ ਵਾਲੀਆਂ ਇਸ ਤਰ੍ਹਾਂ ਸਪੇਤਲੀਆਂ ਜਿਹੀਆਂ ਕੌਲੀਆਂ ਦੀ, ਪਰ ਉਹ ਡੂੰਘੀਆਂ ਨਹੀਂ ਤੀ ਹੈਗੀਆਂ। ਫਿਰ ਮੈਂ ਵੀ ਮੈਨੂੰ ਦੀਦੀ ਦੇ ਮੈਸੇਜ ਵੀ ਆਇਆ ਸੀ ਵੀ ਤੁਸੀਂ ਥਾਲੀਆਂ ਨੇ ਨਾ ਜਿਹੜੀਆਂ ਉਹ ਡੂੰਘੀ ਕੌਲੀ ਵਾਲੀਆਂ ਲਓ, ਵੀ ਇਹਦੇ ਵਿੱਚ ਸਬਜ਼ੀ ਵਗੈਰਾ ਖੁੱਲ੍ਹੀ ਪੈ ਜਾਂਦੀ ਹੈ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਫਲਾਵਰ ਡਿਜ਼ਾਈਨਿੰਗ ਬਣੀ ਹੋਈ ਹੈ, ਬਹੁਤ ਸੋਹਣੀ ਚੀਜ਼ ਹੈ ਜੀ। ਲਓ, ਦਸ ਥਾਲ ਨੇ ਇਹ, ਇਹ ਮੰਨ ਕੇ ਚੱਲੋ ਵੀ ਢਾਈ ਕੁ ਸੌ ਰੁਪਏ ਪੈ ਗਿਆ ਵਜਨ ਦੇ ਹਿਸਾਬ ਨਾਲ। ਇਹ ਵਜਨ ਦੇ ਹਿਸਾਬ ਨਾਲ ਵੇਟ ਕਰਕੇ ਆਪਾਂ ਨੇ ਜਿਹੜੇ ਥਾਲ ਨੇ ਸਾਰੇ ਲੈਤੇ ਨੇ, ਦਸ ਥਾਲ ਨੇ ਜੀ, ਢਾਈ ਕੁ ਸੌ ਰੁਪਏ ਦਾ ਇੱਕ ਥਾਲ ਪੈ ਗਿਆ। ਜਿਹੜਾ ਹੈਗਾ ਸੀ ਜੀ ਦੂਜਾ ਪਲੇਨ ਸਿੰਪਲ, ਉਹਦੇ ਵਿੱਚ ਕੋਈ ਡਿਜ਼ਾਈਨਿੰਗ ਨਹੀਂ ਸੀ। ਉਹਦੀਆਂ ਇੱਕ ਇਹ ਜਿਹੜੀਆਂ ਕੌਲੀਆਂ ਤੀਗੀਆਂ ਇਹ ਛੋਟੀਆਂ ਸੀਗੀਆਂ, ਉਹ ਹੈਗਾ ਤੀਗਾ ਇੱਕ, ਉਹ ਪੈਂਦਾ ਸੀਗਾ ਇੱਕ ਸੌ ਅੱਸੀ ਕੁ ਰੁਪਏ। ਫਿਰ ਉਹ ਮੈਂ ਵੀ ਦੀਦੀ ਦਾ ਕਹਿ ਤਾ ਸੀ ਵੀ ਚੀਜ਼ ਵਧੀਆ ਭੇਜ ਦਿਓ, ਕੋਈ ਚੱਕਰ ਨਹੀਂ ਪੈਸਿਆਂ ਦਾ ਤਾਂ। ਫਿਰ ਮੈਂ ਕਿਹਾ ਵੀ ਹੈ ਨਾ ਹੁਣ ਗੁਰਦੁਆਰਾ ਸਾਹਿਬ ਵਾਲੇ ਬਾਬਾ ਜੀ ਵਗੈਰਾ ਉਹਨਾਂ ਨੂੰ, ਬਾਬਾ ਜੀ ਹੋਰਾਂ ਨੂੰ ਉਹਨਾਂ ਨੇ ਰੋਟੀ ਵਾਸਤੇ ਮੰਗਾਏ ਨੇ ਵੀ ਅਸੀਂ ਨਵੀਂ ਚੀਜ਼ 'ਚ ਖਾਣਾ ਖਵਾਉਣਾ ਉਹਨਾਂ ਨੂੰ। ਫਿਰ ਹੈ ਨਾ ਵੀ ਥੋੜ੍ਹੀ ਥੋੜ੍ਹੀ ਚੀਜ਼ ਵਧੀਆ ਨਹੀਂ ਲੱਗਦੀ, ਮਾੜੀ ਜਿਹੀ ਵੱਧ ਚੀਜ਼ ਪੈਂਦੀ ਹੋਵੇ ਤਾਂ ਠੀਕ ਰਹਿੰਦਾ। ਲਓ ਜੀ, ਇਸ ਤਰ੍ਹਾਂ ਸਾਰੀਆਂ ਕੌਲੀਆਂ ਦੇ ਵਿੱਚ ਮੈਂ ਪਹਿਲੀ ਕਿਹਾ, ਮੈਂ ਕਿਹਾ ਪਲੇਨ ਨਹੀਂ ਲੈਣੇ, ਫਲਾਵਰ ਵਾਲੇ ਦਿਓ ਸਾਨੂੰ, ਫਲਾਵਰ ਵਾਲੀ ਚੀਜ਼ ਸੋਹਣੀ ਲੱਗਦੀ ਹੈ, ਡਿਜ਼ਾਈਨਿੰਗ ਨਵੀਂ ਚੀਜ਼ ਬਣੀ ਹੋਈ ਹੈ। ਬਾਕੀ ਉਹਨਾਂ ਨੇ ਗਰੰਟੀ ਲਈ ਹੈ ਜੀ, ਉਹ ਕਹਿੰਦੇ ਕੋਈ ਵੀ ਤਿੜ ਜੇ, ਪੰਜ ਸਾਲ ਕਾਲਾ ਹੋ ਜੇ ਤਾਂ ਸਾਨੂੰ ਤੁਸੀਂ ਵਾਪਸ ਕਰ ਸਕਦੇ ਹੋ। ਇਸ ਤਰ੍ਹਾਂ ਦੇ ਇਹ ਹੈਗੇ ਨੇ ਜੀ ਥਾਲ, ਪੂਰੀ ਡੂੰਘੀ ਕੌਲੀ ਹੈ, ਇਹਦੇ ਵਿੱਚ ਕੌਲੀ ਜਿੰਨੀ ਸਬਜ਼ੀ ਪਊਗੀ ਜੀ ਜੇ ਆਪਾਂ ਦੇਖੀਏ। ਤੇ ਦਸ ਥਾਲ ਨੇ। ਤੇ ਆਪਾਂ ਚਾਦਰ ਦਿਖਾਉਂਦੇ ਆ ਤੁਹਾਨੂੰ ਇੱਕ, ਵੈਸੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਹੋਈ ਹੈ ਮੇਰੀ ਚਾਦਰ ਹੈ ਨਾ, ਮੈਂ ਖੋਲ੍ਹ ਕੇ ਇੱਕ ਚਾਦਰ ਦਿਖਾਉਂਗੀ। ਚਾਦਰਾਂ ਦੇਖੋ ਜੀ, ਜਿਹੜੀਆਂ ਅਸੀਂ ਖੁਦ ਸਾਡੇ ਬੈੱਡ ਸ਼ੀਟ ਵਿਛਾਈਆਂ ਹੋਈਆਂ ਨੇ ਹੈ ਨਾ, ਉਹ ਅਸੀਂ ਉਰੇ ਆਏ ਸੀਗੇ ਭਾਈ ਲੈ ਕੇ, ਜਿਵੇਂ ਪਿੰਡਾਂ 'ਚ ਫਿਰਦੇ ਨਹੀਂ ਵੇਚਣ ਆ ਜਾਂਦੇ, ਉਹ ਅਸੀਂ ਉਹਨਾਂ ਤੋਂ ਲਈਆਂ ਸੀਗੀਆਂ। ਤੇ ਉਹ ਤਾਂ ਤੁਹਾਨੂੰ ਪਤਾ ਵੀ ਬਾਹਲੀਆਂ ਇੰਨੀਆਂ ਉਹ ਨਹੀਂ ਹੁੰਦੀਆਂ, ਠੀਕ ਠੀਕ ਜਿਹੀਆਂ ਹੁੰਦੀਆਂ ਨੇ। ਤੁਹਾਨੂੰ ਪਤਾ ਪਿੰਡਾਂ ਵਾਲੇ ਇੰਨਾ ਜੀ ਸਾਡੇ ਤਾਂ ਅੱਠ ਦਿਨਾਂ ਬਾਅਦ ਆਪਾਂ ਚਾਦਰ ਚੇਂਜ ਕਰ ਦਿੰਦੇ ਹਾਂ। ਤੇ ਜਿਹੜੇ ਸਾਡੇ ਪਹਿਲਾਂ ਵਾਲੀਆਂ ਚਾਦਰਾਂ ਨੇ ਇਹ ਬੈੱਡ ਸ਼ੀਟ ਬੁੱਲਣ ਵਾਲੀਆਂ ਵੀ ਗਰਮ ਸਲੀਨ ਜੀ ਵਾਲੀਆਂ, ਉਹ ਐਤਕੀ ਵਿਛਾਈਆਂ ਹੀ ਨਹੀਂ, ਅਸੀਂ ਲੈ ਕੇ ਨਵੀਆਂ ਉੱਦੇ ਉਹੀ ਵਿਛਾ ਲਈਆਂ। ਤੇ ਇਹ ਨਾ ਉਹਨਾਂ ਨੇ ਦੀਦੀ ਨੇ ਕਿਹਾ ਸੀ ਵੀ ਸਾਨੂੰ ਇੱਕ ਕਲਰ ਦਾ, ਇੱਕ ਡਿਜ਼ਾਈਨ ਦਾ, ਚਾਰ ਦਾ ਸੈੱਟ ਚਾਹੀਦਾ। ਵੀ ਇਹ ਨਹੀਂ ਹੈਗਾ ਵੀ ਆਪਾਂ ਚਾਰੋਂ ਅਲੱਗ-ਅਲੱਗ ਲੈ ਲਾਂਗੇ, ਚਾਰੋਂ ਅਲੱਗ-ਅਲੱਗ ਨਹੀਂ ਲਏ, ਚਾਰੇ ਸੇਮ ਕਲਰ ਸੇਮ ਡਿਜ਼ਾਈਨ।
ਸਾਰੇ ਓਕੇ। ਇਹ ਆਪਾਂ ਨੇ ਵਧੀਆ ਹੈਂਡਲੂਮ ਤੋਂ ਲਿਆ ਕੇ ਦਿੱਤੀਆਂ ਨੇਗੀਆਂ, ਕਿਉਂ ਫਿਰ ਆਪਾਂ ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਪਾਰਸਲ ਦਾ ਖਰਚਾ ਵੀ ਪੈਣਾ, ਚੀਜ਼ ਵਧੀਆ ਦੇਈਏ ਤਾਂ ਚੰਗੀ ਗੱਲ, ਉਹ ਕਿਹੜਾ ਰੋਜ਼-ਰੋਜ਼ ਮੰਗਵਾਈ ਜਾਂਦੀ ਹੈ। ਨਾਲ ਇਹਨਾਂ ਦੇ ਦੋ ਦੋ ਸਰਾਣੇ ਨੇ ਜੀ। ਕੋਈ ਪਿੱਲੋ ਬੋਲ ਦਿੰਦਾ, ਆਪਾਂ ਤਾਂ ਪੰਜਾਬੀ ਹਾਂ, ਮੈਥੋਂ ਤਾਂ ਇੰਨੀ ਦੇਖੋ ਅੰਗਰੇਜ਼ੀ ਜੀ ਘੋਟੀ ਨਹੀਂ ਜਾਂਦੀ, ਨਾ ਇੰਨੀ ਹਵਾ ਜੀ ਹੋਵੇ। ਜੇ ਆਪਾਂ ਸਿੰਪਲ ਸਿੱਧੇ ਬੰਦੇ ਆਪਾਂ ਸਿੱਧੀ ਜੀ ਗੱਲ ਕਰਾਂਗੇ। ਦੋ ਦੇਖੋ ਇਸ ਤਰ੍ਹਾਂ ਖੁੱਲੇ ਵਧੀਆ ਡਬਲ ਸਰਾਣੇ ਨੇ। ਬਾਕੀ ਤੁਸੀਂ ਦੇਖੋ ਚੀਜ਼ ਡਬਲ ਸ਼ੇਡ ਵਾਲੀ ਇਹ ਜਿਹੜੀ ਹੈਗੀ ਹੈ ਫੈਬਰਿਕ ਇੰਨੀ ਪੋਲੀ ਪੋਲੀ ਹੈ। ਮੈਂ ਤਾਂ ਨਾ ਇੱਕ ਅੱਜ ਮੈਂ ਇੰਸਟਾ ਤੇ ਐਡ ਦੇਖੀ ਹੈ, ਸੁਨਾਮ ਉਹ ਹੈਗੇ ਨੇ ਵੀ ਵਧੀਆ ਉਹਨਾਂ ਦਾ ਕੰਮ ਚੱਲਦਾ। ਉਹ ਰਜਾਈ ਹੈ ਬੈੱਡ ਵਾਲੀ। ਮੇਰੇ ਨਾਲ ਕੰਬਲ ਪਿੱਛੇ ਲੜਾਈ ਹੋ ਜਾਂਦੀ ਹੈ। ਜਿਹੜਾ ਸਾਡਾ ਵੱਡਾ ਡਬਲ ਬੈੱਡ ਦਾ ਪੂਰਾ ਡਬਲ ਕੰਬਲ ਹੈ ਜੀ, ਉਹ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਠੰਡ ਹੈ, ਕੋਈ ਨਹੀਂ ਛੱਡਦਾ, ਸਾਰੇ ਆਲੇ ਦੁਆਲੇ ਦੱਬ ਕੇ ਪੂਰਾ ਸਪੋਰਟਾਂ ਲਾ ਲਾ ਪੈਂਦੇ ਨੇ ਵੀ ਨਿੱਘ ਆਵੇ। ਜਦੋਂ ਫਿਰ ਉਹ ਛੋਟਾ ਰਹਿ ਜਾਂਦਾ ਫਿਰ ਪੰਗਾ ਪੈ ਜਾਂਦਾ। ਹੁਣ ਮੈਂ ਦੇਖ ਮੈਂ ਪਹਿਲਾਂ ਕਹਿ ਕੇ ਹਟੀ ਮੈਂ ਆਪਦੇ ਵਾਸਤੇ ਬੈੱਡ ਵਾਲੀ ਰਜਾਈ ਲੈ ਕੇ ਆਉਂਗੀ ਇਕੱਲੀ। ਅਸੀਂ ਲੜ ਪੈਂਦੇ ਹਾਂ ਰੋਜ਼ ਦੀ ਰੋਜ਼ ਫਿਰ। ਹੁਣ ਠੰਡ ਹੀ ਇੰਨੀ ਹੋ ਗਈ, ਬਹੁਤ ਜ਼ਿਆਦਾ ਹੋਈ ਪਈ ਹੈ। ਦੇਖੋ ਜੀ ਖੁੱਲੇ ਡੁੱਲੇ ਵਧੀਆ, ਸਾਰਿਆਂ ਦਾ ਸੇਮ ਕਲਰ ਰਹੂਗਾ ਜੀ, ਸੇਮ ਡਿਜ਼ਾਈਨ ਹੈ। ਵਧੀਆ ਖੁੱਲੇ ਡੁੱਲੇ ਜਿਹੜੇ ਹੈਗੇ ਨੇ ਉਹ ਨੇਗੇ ਸਰਾਣੇ ਨੇ। ਆਰਾਮ ਨਾਲ ਜਿੰਨਾ ਇਹਨਾਂ ਨੂੰ ਧੋਵਾਂਗੇ। ਸਾ ਮੇਰੇ ਕੋਲ ਵੀ ਹੈਗੀਆਂ ਨੇ ਇਹਦੇ ਨਾਲ ਦੀਆਂ ਚਾਦਰਾਂ, ਅਸੀਂ ਉੱਥੋਂ ਹੀ ਲਿਆਏ ਸੀਗੇ, ਚਾ ਤਿੰਨ ਚਾਦਰਾਂ ਨੇ। ਬੈੱਡ ਸ਼ੀਟ ਬੋਲ ਲਓ ਚਾਹੇ ਚਾਦਰ ਬੋਲ ਲਓ, ਗੱਲ ਤਾਂ ਇੱਕੋ ਹੀ ਹੈ, ਹਨਾ। ਤੇ ਬਾਕੀ ਡਿਜ਼ਾਈਨ ਆਪਦਾ ਆਪਾਂ ਨੇ ਤਾਂ ਤੁਹਾਨੂੰ ਦਿਖਾਤਾ ਤੀ ਖੋਲ ਕੇ। ਖੁੱਲੀ ਡੁੱਲੀ ਪੂਰੀ ਕਿੰਗ ਸਾਈਜ਼ ਚਾਦਰ ਰਹੂਗੀ ਜੀ। ਦੇਖੋ ਮੈਨੂੰ ਵੀ ਵੈਸੇ ਜਦੋਂ ਅਸੀਂ ਖੋਲ੍ਹੀਆਂ, ਮੈਂ ਦੀਦੀ ਨੂੰ ਵੀਡੀਓ ਕਾਲ ਤੇ ਦਿਖਾਏ ਹਨਾ, ਪਤਾ ਆਪਾਂ ਨੂੰ ਹੁਣ ਆਪਦੀ ਚੋਇਸ ਦਾ ਤਾਂ ਪਤਾ ਹੈ, ਹਰੇਕ ਦੀ ਚੋਇਸ ਦਾ ਨਹੀਂ ਪਤਾ ਹੁੰਦਾ ਵੀ ਕਿੱਦਾਂ ਕਿੱਦਾਂ ਦੀ ਹੈ। ਮੈਂ ਕਿਹਾ ਵੀ ਤੁਸੀਂ ਇੱਕ ਵਾਰ ਮਾੜਾ ਜਿਹਾ ਕਲਰ ਸਿਲੈਕਟ ਕਰੋ। ਲਓ ਜੀ ਇਸ ਤਰ੍ਹਾਂ ਫਲਾਵਰ ਰਹਿਣਗੇ ਵਾਈਟ ਤੇ ਇਹ ਬਰਾਊਨ ਦੇ। ਦੇਖੋ ਜੀ ਬਹੁਤ ਸੋਹਣੀ ਕਿੰਗ ਸਾਈਜ਼ ਹੈਗੀ ਹੈ ਜੀ, ਮੈਂ ਤੁਹਾਨੂੰ ਖੋਲ ਕੇ ਦਿਖਾਈ ਹੈ। ਤੇ ਇਹ ਚਾਦਰ ਦਾ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਰੁਪਏ, ਪੰਦਰਾਂ ਸੌ ਰੁਪਏ ਦਾ ਇਹਦਾ ਉਹਨਾਂ ਨੇ ਆਪਾਂ ਨੂੰ ਪ੍ਰਾਈਜ਼ ਦੱਸਿਆ ਸੀਗਾ, ਪਰ ਮੈਂ ਫਿਰ ਆਪਾਂ ਨੂੰ ਥੋੜ੍ਹੀ ਜਿਹੀ ਉਹਨਾਂ ਨਾਲ ਚੱਲ ਜਾਣ ਪਛਾਣ ਸੀਗੀ, ਕਹਿ ਕੇ ਕੁਛ ਚਾਰ ਲਈਆਂ ਸੀ ਇਕੱਠੀਆਂ, ਲੈਸ ਕਰਾ ਲਿਆ। ਗਿਆਰਾਂ ਗਿਆਰਾਂ ਸੌ ਰੁਪਏ 'ਚ ਇਹ ਇੱਕ ਬੈੱਡ ਸ਼ੀਟ ਪੈ ਗਈ ਜੀ। ਇਹ ਵਧੀਆ ਵਾਲੀ ਹੈ ਜੀ। ਦੇਖੋ ਜੀ ਆਪਾਂ ਨੂੰ ਪੈਕਿੰਗ ਪੂਰੀ ਸੋਹਣੀ ਕਰਕੇ ਦਿੱਤੀ ਹੈ। ਬਾਕੀ ਤੁਹਾਨੂੰ ਪਤਾ ਵੀ ਜਿਹੜੀਆਂ ਮੇਰੀਆਂ ਭੈਣਾਂ ਸੁਨਾਮ ਦੇ ਨੇੜੇ ਤੇੜੇ ਨੇ ਹਨਾ, ਉਹਨਾਂ ਨੂੰ ਤਾਂ ਪਤਾ ਹੀ ਹੈ ਕ੍ਰਿਸ਼ਨਾ ਹੈਂਡਲੂਮ ਵਾਲਾ ਸਾਡਾ ਸਾਰਾ ਸਮਾਨ ਉਹਨਾਂ ਦਾ ਹੀ ਆਉਂਦਾ। ਜਿਹੜੇ ਅਸੀਂ ਹੁਣ ਬੈੱਡਾਂ ਤੇ ਗੱਦੇ ਵਸਾਏ ਨੇ ਨਵੇਂ ਬਣਵਾ ਕੇ, ਉਹ ਵੀ ਅਸੀਂ ਉਹਨਾਂ ਤੋਂ ਹੀ ਲੈ ਕੇ ਆਏ ਜੀ। ਸਾਡੇ ਉਹਨਾਂ ਨੇ ਗਰੰਟੀ ਲਈ ਹੋਈ ਹੈ ਵੀ ਜੇ ਇਹ ਦਬ ਜੇ ਜਾਂ ਇਹਨੂੰ ਕੁਛ ਹੋ ਜੇ, ਸਾ ਅਸੀਂ ਤੁਹਾਨੂੰ ਚੇਂਜ ਕਰਕੇ ਦੇਵਾਂਗੇ, ਚਾਹੇ ਵੀਹ ਸਾਲਾਂ ਨੂੰ ਚੀਜ਼ ਲੈ ਆਇਓ। ਇੱਕ ਉਹਨਾਂ ਦੀ ਸ਼ੋਪ ਹੈਗੀ ਹੈ ਜੀ ਉੱਥੇ ਕ੍ਰਿਸ਼ਨਾ ਕਰੋਕਰੀ ਵਾਲੀ, ਇੱਕ ਹੈਗੀ ਹੈ ਕ੍ਰਿਸ਼ਨਾ ਹੈਂਡਲੂਮ ਵਾਲੀ, ਅਸੀਂ ਉੱਥੋਂ ਹੀ ਲੈ ਕੇ ਆਉਂਦੇ ਹਾਂ। ਸਾਡੇ ਦੋਨੇ ਬੈੱਡਾਂ ਦੇ ਗੱਦੇ ਅਸੀਂ ਚੇਂਜ ਕਰਕੇ ਲਿਆਂਦੇ ਨੇ। ਪਹਿਲਾਂ ਬਾਹਲੀ ਉਹ ਤੀ ਪੰਗਾ, ਦੋ ਤਿੰਨ ਵਾਰ ਲਿਆਂਦੇ ਤੇ ਉਹ ਦੋ ਕੁ ਸਾਲਾਂ ਬਾਅਦ ਫਿਰ ਪਿਚਕ ਜੇ ਜਾਂਦੇ ਤੇ। ਹੁਣ ਜਿਹੜੇ ਨਵੇਂ ਬਣਾਏ ਨੇ ਨਾ ਇਹ ਬੈੱਡਾਂ ਨੂੰ ਤਾਂ ਤਿੰਨ ਸਾਲ ਹੋ ਗਏ, ਉੱਧਰਲਿਆਂ ਤੇ ਅਸੀਂ ਦੋ ਸਾਲ ਹੋ ਗਏ ਲਿਆਂਦੇ ਨੂੰ, ਹਜੇ ਕੋਈ ਕੰਪਲੇਨ ਨਹੀਂ, ਬਹੁਤ ਸੋਹਣੇ ਪਏ ਨੇ, ਹੈ ਵੀ ਬਹੁਤ ਨੇ। ਉਹਨਾਂ ਨੇ ਗਰੰਟੀ ਦਿੱਤੀ ਹੈ ਚਾਹੇ ਅਸੀਂ ਵੀਹ ਸਾਲਾਂ ਨੂੰ ਬਦਲ ਕੇ ਲਈਏ, ਉਹਨਾਂ ਨੂੰ ਆਪਦੀ ਚੀਜ਼ ਦੀ ਪਛਾਣ ਹੁੰਦੀ ਹੈ ਜੀ। ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਉਹ ਕਰੋਕਰੀ ਵਾਲੇ ਨੇ, ਉਹ ਵੀ ਬਦਲ ਕੇ ਚੀਜ਼ ਦੇਣਗੇ ਚਾਹੇ ਵੀਹ ਸਾਲ ਬਾਅਦ ਚੀਜ਼ ਲੈਣ ਵਗ ਜਾਓ। ਦੇਖੋ ਜੀ ਫਿਰ ਇੱਕ ਵਾਰ ਤਾਂ ਆਪਾਂ ਪੈਸਾ ਲਾ ਦਿੰਦੇ ਹਾਂ, ਫਿਰ ਆਪਾਂ ਨੂੰ ਨਿਸਾ ਤਾਂ ਹੋ ਜਾਂਦੀ ਹੈ। ਲਓ ਜੀ ਚਾਰ ਸੈੱਟ ਨੇ ਇਹ ਪੂਰੇ, ਪੂਰੀ ਸੋਹਣੀ ਪੈਕਿੰਗ ਹੋਈ ਹੋਈ ਹੈ।
ਲਓ ਜੀ, ਸੇਮ ਕਲਰ ਸੇਮ ਡਿਜ਼ਾਈਨ, ਗਿਆਰਾਂ ਸੌ ਰੁਪਏ ਦੀ ਇੱਕ ਤੁਹਾਨੂੰ ਪਊਗੀ ਜੀ ਆਹ ਬੈੱਡ ਸ਼ੀਟ ਜੇ ਤੁਸੀਂ ਲੈਣੀ ਹੈ। ਬਾਕੀ ਮੇਰੀਆਂ ਭੈਣਾਂ ਜੇ ਜਿਹੜੀਆਂ ਨੇੜੇ ਤੇੜੇ ਨੇ ਸੁਨਾਮ ਦੇ, ਉਹ ਤਾਂ ਜਾਣਦੀ ਨੇ, ਉਹ ਤਾਂ ਉੱਥੋਂ ਆਪ ਹੀ ਸ਼ੌਪ ਤੋਂ ਖਰੀਦ ਲੈਣਾ। ਚਲ ਐਂ ਵੀ ਬਾਹਰਲਾ ਕਸਟਮਰ ਨੂੰ ਐ ਹੁੰਦਾ ਵੀ ਜਦੋਂ ਉਹਨਾਂ ਦੇ ਸੂਟ ਵਗੈਰਾ ਜਾਂਦੇ ਨੇ ਨਾਲ, ਜਿੰਨਾ weight ਆਪਾਂ ਜ਼ਿਆਦਾ ਵਧਾਈ ਜਾਵਾਂਗੇ ਪਾਰਸਲ ਦਾ ਜੀ, ਓਨਾ ਰੇਟ ਘਟੀ ਜਾਂਦਾ, ਨਹੀਂ ਥੋੜ੍ਹੇ ਵਜਨ ਦੇ ਪਾਰਸਲ ਉਨੀ ਲੱਗ ਜਾਂਦਾ ਹੈ ਨਾ। ਲਓ ਜੀ, ਮੈਂ ਤੁਹਾਨੂੰ ਜਿਹੜੀ ਵੀ ਆਪਾਂ ਸ਼ੋਪਿੰਗ ਕੀਤੀ ਹੈ, ਸਾਤੋਂ ਕੱਲ੍ਹ ਨਾ ਪਤਾ ਉੱਥੇ ਨਗਰ ਕੀਰਤਨ ਆ ਗਿਆ, ਫਿਰ ਸਾਨੂੰ ਇਹ ਹੋ ਗਿਆ ਵੀ ਸ਼ਾਮ ਦਾ ਟਾਈਮ ਹੈ, ਸਾਢੇ ਚਾਰ ਹੋਏ ਪਏ ਤੇ ਵੀ ਜਾਮ ਲੱਗ ਗਿਆ ਜੀ, ਅਸੀਂ ਲੇਟ ਹੋ ਜਾਵਾਂਗੇ। ਫਿਰ ਅਸੀਂ ਜਿਹੜਾ ਹੋਰ ਸਮਾਨ ਲੈਣਾ ਸੀ, ਉਹਨਾਂ ਦੇ ਹਜੇ ਰੁਮਾਲਾ ਸਾਹਿਬ ਲੈਣ ਵਾਲੇ ਰਹਿੰਦੇ ਨੇ ਜੀ, ਅਤੇ ਗ੍ਰੰਥੀਆਂ ਦੇ ਬਾਬਾ ਜੀ ਉਹਨਾਂ ਦੇ ਕੁੜਤੇ ਪਜਾਮੇ ਪੱਗਾਂ ਵਗੈਰਾ, ਉਹ ਤਾਂ ਮੈਂ ਪਰਸੋਂ ਨੂੰ ਘੰਟੇ 'ਚ ਇੱਕ ਘੰਟੇ 'ਚ ਖਰੀਦ ਦਾਂਗੇ ਆਪਾਂ ਸਾਰਾ ਕੰਮ, ਕੋਈ ਚੱਕਰ ਨਹੀਂ। ਅਤੇ ਇੱਕ ਦੀਦੀ ਨੇ ਇੱਕ ਕਿੱਲੋ ਔਲੇ ਮੰਗਾਏ ਨੇ, ਉਹਨਾਂ ਨੂੰ ਇੱਕ ਕੋਲੇ ਇੱਕ ਕਿੱਲੋ ਔਲੇ ਵੀ ਦੇਣੇ ਨੇ ਆਪਾਂ ਨੇ, ਉਹ ਅਚਾਰ ਨਹੀਂ ਪਾਉਣਾ, ਇੱਦਾਂ ਹੀ ਭੇਜ ਦਾਂਗੇ। ਉਹ ਕਹਿੰਦੇ ਅਸੀਂ ਪਾ ਤਾਂ ਆਪ ਹੀ ਲਵਾਂਗੇ। ਅਤੇ ਚਲੋ ਜੀ, ਹਜੇ ਉਹਨਾਂ ਦੀ ਇੱਕ ਕੜਾਹੀ ਆਉਣੀ ਆ, ਕੱਲ੍ਹ ਨੂੰ ਬੱਸ 'ਤੇ ਮੰਗਾਵਾਂਗੇ ਆਪਾਂ। ਤਕਰੀਬਨ ਡੇਢ ਕੁ ਵਜੇ ਬੱਸ ਉਰੇ ਪਹੁੰਚ ਜਾਂਦੀ ਹੈ ਅਤੇ ਆ ਜੂਗੀ। ਅਸੀਂ ਤਾਂ ਜਾਣਾ ਜੀ, ਪਰਮਾਤਮਾ ਸੁੱਖ ਰੱਖੇ ਫਤਿਹਗੜ੍ਹ ਸਾਹਿਬ ਅਤੇ ਸਰਦਾਰ ਜੀ ਫੜ ਲੈਣਗੇ। ਅਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਬਾਕੀ ਤੁਸੀਂ ਮੈਨੂੰ ਦੱਸਿਓ ਵੀ ਰੇਟ ਠੀਕ ਲੱਗੇ ਜਾਂ ਮਹਿੰਗੇ ਲੱਗੇ, ਹੈ ਨਾ। ਅਤੇ ਮੇਰੇ ਹਿਸਾਬ ਨਾਲ ਤਾਂ ਵੈਸੇ ਮੈਂ ਠੀਕ ਠੀਕ ਲੱਗਿਆ, ਬਾਕੀ ਤੁਸੀਂ ਦੱਸਿਓ ਜੀ। ਆਪਾਂ ਜਦੋਂ ਬ- ਜਿਹੜਾ ਬੰਦਾ ਕਹਿੰਦੇ ਹੁੰਦੇ ਨੇ ਘੁਮਿਆਰੀ ਆਪਦੇ ਭਾਂਡੇ ਨੂੰ ਕਦੋਂ ਮਾੜਾ ਕਹਿੰਦੀ ਹੁੰਦੀ ਹੈ ਤਾਂ ਸਰਾਉਂਦੀ ਹੁੰਦੀ ਹੈ। ਹੁਣ ਤੁਸੀਂ ਦੱਸਿਓ ਵੀ ਮਹਿੰਗੇ ਲੱਗੇ ਜਾਂ ਬਾਕੀ। ਦੇਖੋ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਵਜਨ ਘੱਟ ਵਾਲੇ 'ਚ ਵੀ ਹੈਗੇ ਅਤੇ ਥਾਲ ਪਲੇਟਾਂ ਜੇ ਆਪਾਂ ਘੱਟ ਵਾਲੇ ਲੈਣੀਆਂ ਨੇ ਵੀ ਦੋ ਕੁ ਸੌ ਰੁਪਏ 'ਚ ਵੀ ਪੈ ਜਾਂਦਾ, ਪਰ ਉਹਦਾ ਫਿਰ weight ਘਟੂਗਾ, ਉਹ ਹੌਲੇ ਹੁੰਦੇ ਨੇ, ਜਮੀ ਹਲਕੇ ਹੁੰਦੇ ਨੇ। ਅਤੇ ਮੈਨੂੰ ਵੈਸੇ ਠੀਕ ਇਹੀ ਲੱਗਿਆ ਅਤੇ ਉੱਥੇ ਭੈਣ ਵੀ ਗਈ ਤੀ ਰਣਦੀਪ, ਤੁਹਾਨੂੰ ਵੀਡੀਓ 'ਚ ਦੇਖਿਆ, ਉਹ ਵੀ ਕਹਿੰਦੀ ਵੀ ਇਹੀ ਠੀਕ ਨੇ, ਅਸੀਂ ਦੋ ਤਿੰਨ ਜਣਿਆਂ ਦੀ ਰਾਏ ਨਾਲ ਲੈ ਕੇ ਲਏ ਨੇ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਲੱਗਿਆ। ਅਤੇ ਆਰ ਕੇ ਬੁਟੀਕ 'ਤੇ ਕਟਰਾਈ ਦੇ ਸੂਟਾਂ ਦੀ ਬਹੁਤ ਸੋਹਣੀ ਵੀਡੀਓ ਪੈ ਗਈ, ਤੁਸੀਂ ਉੱਥੇ ਜ਼ਰੂਰ ਚੈੱਕ ਕਰਿਓ ਜੀ, ਸੋਹਣੇ ਸੋਹਣੇ ਸੂਟ ਬੁੱਕ ਕਰ ਲਓ। ਇੱਕ ਮੇਰੀਆਂ ਭੈਣਾਂ ਮੈਨੂੰ ਕਾਫੀ ਮੈਸੇਜ ਆਉਂਦੇ ਨੇ ਵੀ ਅਸੀਂ ਤੁਹਾਡੇ ਨਾਲ ਕੰਟੈਕਟ ਕਰਨਾ, ਵੀ ਕਿਹੜੇ ਨੰਬਰ 'ਤੇ ਕਰੀਏ ਜੀ। ਬਿਆਸੀ ਅੱਠ ਸੌ ਤੀਹ ਸੱਠ ਪੰਜ ਸੌ ਬੱਤੀ, ਤੁਸੀਂ ਉਸ ਨੰਬਰ 'ਤੇ ਸਕਰੀਨਸ਼ਾਟ ਭੇਜੋ, ਉਸੇ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਜੇ ਅਸੀਂ ਫੋਨ ਨਹੀਂ ਚੱਕਦੇ ਤਾਂ ਤੁਸੀਂ ਮੈਸੇਜ ਕਰ ਦਿਆ ਕਰੋ ਜੀ ਸਾਨੂੰ। ਅਤੇ ਕੋਸ਼ਿਸ਼ ਕਰੂੰਗੀ ਵੀ ਮੈਂ ਇੱਥੇ ਨੰਬਰ ਲਾ ਦਾਂ ਵੀਡੀਓ 'ਤੇ ਵੀ ਇਹ ਨੰਬਰ 'ਤੇ ਕਾਲ ਕਰ ਲਓ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।